ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਉਹ ਇਹ ਆ ਕਿ ਆਪਾਂ ਆਪਣੇ ਆਪ ਨੂੰ ਨਾ ਤੇ ਜਾਤਾਂ ਪਾਤਾਂ ਵਿੱਚ ਵੰਡੀਏ ਤੇ ਨਾ ਕੌਮਾਂ ਦੇ ਵਿੱਚ, ਕਿਉਂਕਿ ਇਨਸਾਨ ਵਾਸਤੇ ਸਭ ਤੋਂ ਚੰਗੀ ਗੱਲ ਇਹ ਹੀ ਆ। ਜਦੋਂ ਆਪਾਂ ਜਾਤਾਂ ਪਾਤਾਂ ਦੇ ਵਿੱਚ ਵੰਡਦੇ ਹਾਂ ਜਾਂ ਕੌਮਾਂ ਦੇ ਵਿੱਚ ਵੰਡਦੇ ਹਾਂ ਤਾਂ ਉਦੋਂ ਬਹੁਤ ਖਿਲਾਰੇ ਪੈਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਪੋਸਟ ਪਾਈ ਸੀ ਲਿਖ ਕੇ, ਸ਼ਾਇਦ ਤੁਸੀਂ ਵੇਖੀ ਹੋਊਗੀ। ਮੈਂ ਲਿਖਿਆ ਕਿ ਜਿਹੜੇ ਲੋਕ ਗਰੀਬ ਲੋਕਾਂ ਨੂੰ ਨਫ਼ਰਤ ਕਰਦੇ ਆ, ਉਹ ਕ੍ਰਿਸ਼ਨ ਭਗਵਾਨ ਦੀ ਤੇ ਸੁਦਾਮੇ ਦੀ ਜਿਹੜੀ ਆ ਉਹ ਕਥਾ ਸੁਣਨ। ਤੇ ਇੱਕ ਵੀਰ ਨੇ ਮੈਨੂੰ ਕਮੈਂਟ ਕਰਕੇ ਕੀਤਾ, ਉਹ ਕਹਿੰਦਾ ਕਿ ਗੁਰੂ ਨਾਨਕ ਤੇ ਮਰਦਾਨਾ ਮਾੜੇ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਆਪਾਂ ਆਪਣੇ ਆਪ ਨੂੰ ਨਾ ਜਾਤਾਂ ਪਾਤਾਂ ਵਿੱਚ ਤੇ ਕੌਮਾਂ ਦੇ ਵਿੱਚ ਨਾ ਵੰਡੀਏ। ਫਿਰ ਮੈਂ ਉਸ ਵੀਰ ਨੂੰ ਕਮੈਂਟ ਕੀਤਾ, ਮੈਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਧਰਮ ਨੂੰ ਨਹੀਂ ਦਰਜ ਕੀਤਾ ਗਿਆ, ਉਸ ਧਰਮ ਦਾ ਸੰਗਤਾਂ ਨੂੰ ਦੱਸ, ਲਿਖ ਕੇ ਦੱਸੀਂ ਕਿ ਕਿਹੜਾ ਧਰਮ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਦਰਜ ਕੀਤਾ ਗਿਆ। ਤੇ ਉਹਨੇ ਮੇਰੇ ਵੀਰ ਨੇ ਮੁੜ ਕੇ ਮੁੜ ਕੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੈਂ ਚੌਵਾਂ ਧਰਮਾਂ ਦਾ ਸਤਿਕਾਰ ਕਰਦਾ, ਸਿੱਖਾਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ, ਕ੍ਰਿਸਚਨਾਂ ਦਾ, ਕਿਉਂਕਿ ਇਹ ਚਾਰੇ ਧਰਮ ਪਰਮੇਸ਼ਰ ਵੱਲੋਂ ਬਣਾਏ ਗਏ ਆ, ਕਿਸੇ ਬੰਦੇ ਵੱਲੋਂ ਨਹੀਂ ਬਣਾਏ ਗਏ। ਚਾਰੇ ਧਰਮ ਪਰਮੇਸ਼ਰ ਦੇ ਬਣੇ ਆ। ਚਾਹੇ ਇਹ ਧਰਮ ਕੋਈ ਮਾੜਾ, ਕੋਈ ਚੰਗਾ, ਆਪਣੇ ਥਾਂ ਜਿਸ ਤਰ੍ਹਾਂ ਵੀ ਹੈਗਾ ਵਾ, ਉਹ ਆਪੋ ਆਪਣੇ ਥਾਂ ਸਾਰੇ ਧਰਮ ਚੰਗੇ ਆ। ਇਸ ਤੇ ਇਸ ਕਰਕੇ ਮੇਰੀ ਬੇਨਤੀ ਆ ਵੀ ਆਪਾਂ ਕਿਸੇ ਵੀ ਧਰਮ ਨੂੰ, ਕੌਮ ਨੂੰ ਮਾੜਾ ਨਾ ਆਖੀਏ। ਤੇ ਇੱਕ ਗਾਣਾ ਹੀ ਧਾਰਮਿਕ ਗਾਇਆ, ਮੈਨੂੰ ਭੁੱਲ ਗਿਆ, ਸ਼ਾਇਦ ਕੋਈ ਕੁੜੀ ਦਾ ਸੀ। ਉਹਨਾਂ ਲਿਖਿਆ ਸੀ, ਉਹਨਾਂ ਦੇ ਬੋਲ ਸੀ, ਚਾਰ ਦਿਨ ਦੀ ਪ੍ਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਨ ਕਰੀਂ। ਚਾਰ ਦਿਨ ਦੀ ਪ੍ਰਾਹੁਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਨ ਕਰੀਂ। ਤੇ ਦੋਸਤੋ, ਇਹ ਜਿੰਦ ਤੇ ਆਪਣੀ ਇੱਥੇ ਚਾਰ ਦਿਨ ਦੀ ਪ੍ਰਾਹੁਣੀ ਆ, ਤੇ ਆਪਾਂ ਜਿਹੜਾ ਉਹ ਮਾਣ ਨਾ ਕਰੀਏ ਆਪਣੀ ਜਿੰਦ ਦਾ, ਕਿਉਂਕਿ ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ, ਕੀ ਕਹਿੰਦੇ, ਪਾਣੀ ਦਾ ਬੁਲਬੁਲਾ ਕਦੋਂ ਇਹਨੇ ਮਤਲਬ ਆਪਣਾ ਠੁੱਸ ਹੋ ਜਾਣਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਿਸੇ ਵੀ ਕੌਮ ਨੂੰ, ਕਿਸੇ ਵੀ ਧਰਮ ਨੂੰ, ਕਿਸੇ ਵੀ ਮਜ਼ਹਬ ਨੂੰ ਮਾੜਾ ਨਾ ਆਖੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।